ਸਰਕਾਰ ਦੀ ਨਲਾਇਕੀ ਹੈ, ਪ੍ਰਸ਼ਾਸਨ ਦੀ ਨਲਾਇਕੀ ਹੈ। ਇਹਨਾਂ ਨੇ 2.5-3 ਮਹੀਨਿਆਂ ਤੋਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਹੋਇਆ ਹੈ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਮੈਂ ਜਿਹੜਾ ਮਿਸਤਰੀ ਹੈ, ਰਾਜ ਮਿਸਤਰੀ ਹੈ, ਜਿਹੜਾ ਇਹਦਾ ਲੇਬਰ ਵਾਲਾ ਬੰਦਾ ਹੈ, ਉਹ ਇਹਦਾ ਉਦਘਾਟਨ ਕਰੂਗਾ, ਨਾਲ ਦੀ ਨਾਲ ਉਦਘਾਟਨ ਹੋ ਜਾਊਗਾ। ਅੱਜ ਇਹ ਪਤਾ ਨਹੀਂ ਕਿਹਨੂੰ ਉਡੀਕ ਰਿਹਾ 2 ਮਹੀਨਿਆਂ ਤੋਂ।
ਕਿ ਮੇਰੀ ਡੀਸੀ ਸਾਹਿਬ ਨਾਲ ਵੀ ਤੇ B&R ਦੀ ਸਾਰੀ ਟੀਮ ਦੇ ਨਾਲ ਮੁਲਤਾਨੀਆ ਪੁਲ ਨੂੰ ਲੈ ਕੇ ਕਾਫੀ ਦੇਰ ਤੋਂ ਮੀਟਿੰਗਸ ਚੱਲ ਰਹੀਆਂ ਕਿ ਆਪਾਂ ਲੋਕਾਂ ਦੀ ਸਹੂਲਤ ਵਾਸਤੇ ਇਹਨੂੰ ਬਣਾ ਰਹੇ ਹਾਂ ਤੇ ਜਲਦ ਤੋਂ ਜਲਦ ਇਹਨੂੰ ਲੋਕਾਂ ਨੂੰ ਸਮਰਪਿਤ ਕਰੀਏ। ਵਿਦਇਨ ਅ ਵੀਕ, ਹਫਤੇ ਦੇ ਵਿੱਚ ਵਿੱਚ ਮੁਲਤਾਨੀਆ ਪੁਲ ਨੂੰ ਪਬਲਿਕਲੀ ਓਪਨ ਕਰ ਦਾਂਗੇ। ਦੇਖੋ, ਪਬਲਿਕ ਵਾਸਤੇ ਹੀ ਬਣਾਇਆ ਗਿਆ।
ਅੱਜ ਅਸੀਂ ਟੈਕਨੀਕਲੀ ਟੈਸਟਿੰਗ ਦੇ ਤੌਰ ਤੇ ਇਹਨੂੰ ਚਾਲੂ ਕੀਤਾ ਹੈ। ਜੀ। ਇਹ 8-10 ਦਿਨ ਟੈਸਟਿੰਗ ਹੋਏਗੀ। ਅਜੇ ਇਸ ਦੇ ਵਿੱਚ ਕੁਝ ਕੰਮ ਰਹਿੰਦਾ, ਜਿਵੇਂ ਲਾਈਟਾਂ ਲੱਗਣ ਵਾਲੀਆਂ ਰਹਿੰਦੀਆਂ ਨੇ।
ਧਰਨਾਕਾਰੀ ਕਹਿੰਦੇ ਵੀ ਜਦੋਂ ਦਾ ਅਸੀਂ ਕੱਲ੍ਹ ਦਾ ਰੌਲਾ ਪਾ ਰਹੇ ਹਾਂ, ਉਸ ਤੋਂ ਬਾਅਦ ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ।
ਉਹਨਾਂ ਦੀ ਖੁਸ਼ੀ ਵਾਸਤੇ ਬਹੁਤ ਵਧੀਆ ਗੱਲ ਹੈ ਇਹ, ਉਹਨਾਂ ਦਾ ਮਨ ਖੁਸ਼ ਹੋ ਜਾਏਗਾ। ਮੈਂ ਤਾਂ ਅੱਜ ਤੋਂ ਪਹਿਲਾਂ ਤਕਰੀਬਨ ਮੇਰਾ ਖਿਆਲ ਹੈ ਵੀ 8-7 ਵਾਰੀ ਲਾਈਵ ਹੋ ਚੁੱਕੇ ਹਾਂ।
ਬੈਠੇ ਹੋ ਧਰਨੇ ਤੇ, ਕਾਰਨ ਕੀ ਹੈ?
ਅੱਜ ਪਿਛਲੇ 20 ਦਿਨਾਂ ਤੋਂ ਪੁਲ ਬਿਲਕੁਲ ਕੰਪਲੀਟ ਹੋ ਚੁੱਕਿਆ। ਪਿਛਲੇ 2-2.5 ਮਹੀਨਿਆਂ ਤੋਂ ਪੁਲ ਦੇ ਵਿੱਚ ਛੋਟੇ-ਛੋਟੇ ਕੰਮ, ਜਿਵੇਂ ਪੋਲਾਂ ਦਾ ਕੰਮ, ਬਿਜਲੀ ਦਾ ਬੱਲਬਾਂ ਦਾ ਕੰਮ, ਜਾਂ ਉਹਨੂੰ ਯੈਲੋ ਪੱਟੀ, ਵਾਈਟ ਪੱਟੀ ਵਿਛਾਉਣ, ਛੋਟੇ-ਛੋਟੇ ਕੰਮ ਪਿਛਲੇ 2 ਮਹੀਨਿਆਂ ਤੋਂ ਚੱਲ ਰਹੇ ਹੈ। ਸਰਕਾਰ ਦੀ ਨਲਾਇਕੀ ਹੈ, ਪ੍ਰਸ਼ਾਸਨ ਦੀ ਨਲਾਇਕੀ ਹੈ। ਇਹਨਾਂ ਨੇ 2.5-3 ਮਹੀਨਿਆਂ ਤੋਂ ਲੋਕਾਂ ਨੂੰ ਖੱਜਲ ਖੁਆਰ ਕੀਤਾ ਹੋਇਆ ਹੈ। ਕਿਸੇ ਨੇ ਬਿਮਾਰ ਹੋ ਗਿਆ, ਕਿਸੇ ਨੇ ਬੱਚਿਆਂ ਨੇ ਟਿਊਸ਼ਨ ਜਾਣਾ ਹੈ, ਬੱਚਿਆਂ ਨੇ ਸਕੂਲ ਜਾਣਾ ਹੈ, ਇੱਥੋਂ ਟੱਪ ਕੇ ਜਾਣ ਤੇ 10 ਮਿੰਟ ਲੱਗਦੇ ਆ, ਉੱਤੋਂ ਦੀ ਘੁੰਮ ਕੇ ਆਉਣ ਤੇ 35-40 ਮਿੰਟ ਲੱਗਦੇ ਆ। ਲੋਕਾਂ ਨੂੰ ਖੱਜਲ ਖੁਆਰ ਕਰ ਰਿਹਾ ਹੈ। 2 ਸਾਲਾਂ ਦਾ ਇਹਦਾ ਟਾਈਮ ਸੀ, 2 ਸਾਲਾਂ ਦੀ ਬਜਾਏ ਬਲਕਿ ਇਹਨੂੰ 1.5 ਸਾਲ 'ਚ ਕੰਪਲੀਟ ਕਰਨਾ ਚਾਹੀਦਾ ਸੀ, ਔਰ ਜਿਹੜਾ ਇਹਨਾਂ ਨੇ 3 ਸਾਲਾਂ ਦੇ ਵਿੱਚ ਕੰਪਲੀਟ ਕੀਤਾ ਹੈ। ਅੱਜ ਮੁਲਤਾਨੀਆ ਰੋਡ ਦੇ ਸਾਰੇ ਲੋਕ ਇਕੱਠੇ ਹੋ ਕੇ ਇਹਨੂੰ ਚਾਲੂ ਕਰਾਉਣ ਵਾਸਤੇ ਧਰਨਾ ਦਿੱਤਾ ਹੈ। ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਬਠਿੰਡੇ ਸ਼ਹਿਰ ਦਾ ਸੇਵਾਦਾਰ ਹੋਣ ਦੇ ਨਾਤੇ ਲੋਕਾਂ ਦੇ ਵਿੱਚ ਆ ਕੇ ਅਸੀਂ ਜੇ ਅੱਜ ਇਹ ਕਰਨਗੇ ਤਾਂ ਠੀਕ ਹੈ, ਨਹੀਂ ਕੱਲ੍ਹ ਨੂੰ ਅਸੀਂ ਜਿਵੇਂ ਇਹ ਸਾਰੇ ਮੁਲਤਾਨੀਆ ਰੋਡ ਦੇ ਲੋਕ ਕਹਿਣਗੇ, ਇੱਥੋਂ ਦੇ ਵਸਿੰਦੇ ਕਹਿਣਗੇ, ਔਰ ਉਹਨਾਂ ਦੇ ਮੁਤਾਬਕ ਅਸੀਂ ਜੋ ਅਗਲਾ ਫੈਸਲਾ ਲਵਾਂਗੇ। ਸ਼੍ਰੋਮਣੀ ਅਕਾਲੀ ਦਲ ਇਹਨਾਂ ਲੋਕਾਂ ਦੇ ਨਾਲ ਹੈ, ਜਿਵੇਂ ਕਹਿਣਗੇ ਅਸੀਂ ਉਵੇਂ ਕਰਾਂਗੇ।
ਇਹ ਕਹਿੰਦੇ ਸੀਗੇ, ਕਹਿੰਦੇ ਜਿਹੜਾ ਕੋਈ ਪੁਲ ਬਣੂ ਜਾਂ ਕੋਈ ਇਮਾਰਤ ਬਣੂ, ਉਹਦਾ ਲੇਬਰ ਜਾਂ ਮਿਸਤਰੀ ਉਦਘਾਟਨ ਕਰੂ।
ਇਹਨਾਂ ਨੇ 1000 ਰੁਪਏ ਬੁੜੀਆਂ ਨੂੰ ਗਾਰੰਟੀ ਦਿੱਤੀ ਸੀ ਵੀ ਅਸੀਂ ਮਹੀਨੇ ਦਾ ਦੇਵਾਂਗੇ, ਭੱਤਾ ਦੇਵਾਂਗੇ। ਸਾਰੇ ਨੌਜਵਾਨਾਂ ਨੂੰ ਭੱਤੇ ਦੀ ਗੱਲ ਕਰੀ ਸੀ, ਬਾਹਲੀਆਂ ਗਾਰੰਟੀਆਂ ਕਰਕੇ ਗਏ ਸੀ। ਦਿੱਲੀ ਤੋਂ ਚੱਲਦਾ ਸੀ, ਬਠਿੰਡੇ ਆ ਕੇ ਗਾਰੰਟੀ, ਪੰਜਾਬ 'ਚ ਆ ਕੇ ਗਾਰੰਟੀਆਂ ਕਰਦੇ ਸੀ। ਝੂਠਾਂ ਦੀ ਸਰਕਾਰ ਬਣ ਗਈ, ਝੂਠਾਂ ਦੇ ਇਹਨਾਂ ਨੇ ਪੰਡ, ਝੂਠੀਆਂ ਗਾਰੰਟੀਆਂ ਦਿੱਤੀਆਂ ਇਹਨਾਂ ਨੇ। ਹਰੇਕ ਪੱਖ ਤੋਂ ਇਹ ਫੇਲ ਹੋ ਚੁੱਕੇ, ਸਿਰਫ ਸਿਵਾਏ ਗੱਲਾਂ ਤੋਂ। ਗੱਲਾਂ ਜ਼ਰੂਰ ਆਉਂਦੀਆਂ ਇਹਨਾਂ ਨੂੰ ਕਰਨੀਆਂ। ਜੇ ਗੱਲਾਂ ਨਾਲ ਗਾਹਾਂ ਸਰਕਾਰਾਂ ਬਣਦੀਆਂ ਹੋਣ ਤਾਂ ਅੱਜ ਨੂੰ ਕੋਈ ਸਰਕਾਰ ਛੱਡੇ ਨਾ ਇਹਨਾਂ ਨੂੰ ਲੋਕ। ਆਉਣ ਵਾਲੇ ਸਾਡੇ ਬਠਿੰਡੇ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀ ਹੈ।
ਸਿਕਿਉਰਿਟੀ ਤਾਂ ਨਹੀਂ ਹੈ ਹੁਣ?
ਸਿਕਿਉਰਿਟੀ ਤਾਂ ਹੈ ਹੀ ਨਹੀਂ। ਮੁੱਖ ਮੰਤਰੀ ਨਾਲ 11 1200 ਬੰਦੇ ਦੀ ਟੀਮ ਹੈ, ਉਹ ਵੈਸੀ ਹੈ, ਉਹਨਾਂ ਨੂੰ ਡਰ ਨਹੀਂ, ਡਰ ਤਾਂ ਕੋਈ ਹੈ ਨਹੀਂ ਨਾ। ਬਠਿੰਡੇ ਦੇ ਵਿੱਚ ਵੋਟਾਂ ਪੈਣਗੀਆਂ ਕਾਰਪੋਰੇਸ਼ਨ ਦੀਆਂ।
ਅੱਜ ਇੱਥੋਂ ਦੇ ਵਿਧਾਇਕ ਕਹਿੰਦੇ ਸੀਗੇ ਵੀ ਅੱਜ ਇਹ ਪੁਲ ਦਾ ਉਦਘਾਟਨ ਹੋਣਾ ਹੈਗਾ।
ਉਦਘਾਟਨ ਮੈਸੇਜ ਆਇਆ ਹੋਇਆ।
ਇਹਦਾ ਅਸੀਂ ਕੱਲ ਦਾ ਸਾਡੇ ਲੋਕਾਂ ਨੇ ਇਕੱਠੇ ਹੋ ਕੇ ਇੱਥੋਂ ਦਾ ਜਿਹੜਾ ਸੀਗਾ ਪ੍ਰੋਪਗੈਂਡਾ ਜਿਹੜਾ ਇਹਨਾਂ ਨੇ ਕੀਤਾ ਹੈ ਉਦਘਾਟਨ ਦਾ ਅੱਜ 4 ਵਜੇ ਦਾ, ਕੱਲ ਦੇ ਸ਼ਾਮ ਦੇ ਸਾਡੇ ਸੁਖਰਾਜ ਵਰਗੇ ਜੋ ਕਾਰਪੋਰੇਸ਼ਨ ਦੇ ਮੈਂਬਰ ਹੈ, ਇੱਥੋਂ ਲੋਕਾਂ ਨੇ ਚੁਣਿਆ ਹੋਇਆ ਹੈਗਾ। ਹੋਰ ਸਾਡੇ ਰਿੰਕਾ ਜੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਰਕਲ ਪ੍ਰਧਾਨ ਹੈ। ਸਾਡੀ ਸਾਰੀ ਟੀਮ, ਸਾਰੇ ਲੋਕ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਉਹਨਾਂ ਨੇ ਕੱਲ ਦਾ ਇਹ ਰੌਲਾ ਮਤਲਬ ਇਹ ਇਕੱਠੇ ਹੋ ਕੇ ਇਹ ਗੱਲ ਕਰ ਰਹੇ ਸੀਗੇ ਵੀ ਅਸੀਂ ਇਹਦਾ ਉਦਘਾਟਨ ਕਰਾਂਗੇ ਜਾਂ ਅਸੀਂ ਇਹਦਾ ਧਰਨਾ ਦੇਵਾਂਗੇ। ਅੱਜ ਇਹਨਾਂ ਨੇ 4 ਵਜੇ ਧਰਨਾ ਦਿੱਤਾ ਵੀ ਇਹਨੂੰ ਖੋਲ੍ਹਣ ਵਾਸਤੇ। ਅੱਜ ਉਹ ਕਹਿੰਦੇ ਆ, ਮੈਨੂੰ ਇੱਥੇ ਤੋਂ ਪਤਾ ਲੱਗਿਆ ਵੀ 4 ਵਜੇ ਦਾ ਟਾਈਮ ਹੈ, 5 ਵਜੇ ਦਾ, ਪਰ ਇਹਨਾਂ ਦੇ ਕਿਹੜੇ ਟਾਈਮ ਹੈ? 20 ਦਿਨ ਪਹਿਲਾਂ ਕਰ ਦਿੰਦੇ ਜੇ ਉਦਘਾਟਨ ਕਰਨਾ ਸੀ, 2 ਮਹੀਨੇ ਪਹਿਲਾਂ ਕਰ ਦਿੰਦੇ। ਝੂਠ ਹੈ, ਸਾਰੇ ਲਾਰੇ ਆ ਲੋਕਾਂ ਨੂੰ। ਇਹ ਅੱਜ ਉਡੀਕ ਰਹੇ ਆ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਮੈਂ ਜਿਹੜਾ ਮਿਸਤਰੀ ਹੈ, ਰਾਜ ਮਿਸਤਰੀ ਹੈ, ਜਿਹੜਾ ਇਹਦਾ ਲੇਬਰ ਵਾਲਾ ਬੰਦਾ ਹੈ, ਉਹ ਇਹਦਾ ਉਦਘਾਟਨ ਕਰੂਗਾ, ਨਾਲ ਦੇ ਨਾਲ ਉਦਘਾਟਨ ਹੋ ਜਾਊਗਾ। ਅੱਜ ਇਹ ਪਤਾ ਨਹੀਂ ਕਿਹਨੂੰ ਉਡੀਕ ਰਿਹਾ 2 ਮਹੀਨਿਆਂ ਤੋਂ। ਪਿਛਲੇ 20 ਦਿਨਾਂ ਤੋਂ, 25 ਦਿਨਾਂ ਤੋਂ ਤਾਂ ਬਿਲਕੁਲ ਹੀ ਕੰਪਲੀਟ ਹੋ ਗਿਆ। 2 ਮਹੀਨੇ ਪਹਿਲਾਂ ਮਾੜੇ ਮਾੜੇ ਕੰਮ ਸੀਗੇ, ਇਹਨਾਂ ਨੂੰ ਉਦਘਾਟਨ ਦਾ ਪੁਲ ਕਰ ਦੇਣਾ। ਪਤਾ ਨਹੀਂ ਕਿਹਦਾ ਇੰਤਜ਼ਾਰ ਕਰ ਰਿਹਾ, ਕੋਈ ਮੁੱਖ ਮੰਤਰੀ ਦਾ ਕਰ ਰਿਹਾ, ਕਿਸੇ ਮੰਤਰੀ ਦਾ ਕਰ ਰਿਹਾ, ਇਹ ਪਤਾ ਲੱਗ ਜੂਗਾ। ਇਹਨਾਂ ਦੀ ਸਰਕਾਰ ਜਿਹੜੀ ਕਹਿੰਦੀ ਹੁੰਦੀ ਸੀ, ਵਾਅਦੇ ਕੀਤੇ ਸੀ, ਉਹਦੇ ਮੁਤਾਬਕ ਇਹ ਰਾਜ ਮਿਸਤਰੀ ਤੋਂ ਕਰਾਉਣਗੇ ਕਿ ਇਹਨਾਂ ਦਾ ਕੋਈ ਮੁੱਖ ਮੰਤਰੀ ਜਾਂ ਮੰਤਰੀ ਆਊਗਾ।
ਭਗਵੰਤ ਮਾਨ ਜੀ ਕਹਿੰਦੇ ਸੀਗੇ, ਕਹਿੰਦੇ ਵੀ ਬਾਦਲ ਸਾਹਿਬ ਨੇ ਤਾਂ ਹਰੇਕ ਚੀਜ਼ ਤੇ ਫੋਟੋ ਲਾਤੀ, ਹੁਣ ਮਾਨ ਸਾਹਿਬ ਦੀ ਤਾਂ ਨਹੀਂ ਕਿਤੇ ਲੱਗੀ।
ਇਹਦਾ ਹੁਣ ਟਾਈਮ ਹੀ ਦੱਸੂ। ਮਾਨ ਸਾਹਿਬ ਦੇ ਤਾਂ ਹਰੇਕ ਅਖਬਾਰ ਚ ਆਉਂਦੀ ਹੈ, ਹਰੇਕ ਮਤਲਬ ਕਿ ਮੈਨੂੰ ਐ ਲੱਗਦਾ ਜਿਹੜੇ ਇਹਨਾਂ ਨੇ ਬਾਹਰੋਂ ਆ ਕੇ ਬੰਦੇ ਕਈ ਸਟੇਟਾਂ ਦੇ ਵਿੱਚ, ਤੁਹਾਨੂੰ ਪਤਾ ਹੈਗਾ, ਜਿਹੜੇ ਕੋਈ ਬਾਥਰੂਮ ਵੀ ਬਹੁਤ ਵੱਡੇ ਪ੍ਰੋਜੈਕਟ ਹੈ ਔਰ ਦੀਵਾਰਾਂ ਕੰਧਾਂ ਕੱਢਣੀ ਵੀ ਬਹੁਤ, ਆਪਣੇ ਇੱਥੇ ਬਾਥਰੂਮਾਂ ਦੇ ਉਦਘਾਟਨ ਐਮਐਲਏ ਕਰੀ ਜਾਂਦੇ ਆ। ਕੀ ਉਹਨਾਂ ਦੇ ਲੈਵਲ ਦੀ ਗੱਲ ਹੈ? ਛੋਟੇ ਛੋਟੇ ਕੰਮਾਂ ਵਾਸਤੇ ਉਦਘਾਟਨ, ਕੋਈ ਬੱਲਬ ਲਾਤਾ ਉਹਦਾ, ਕੋਈ ਟਰਾਂਸਫਾਰਮਰ ਲਾਤਾ ਉਹਦਾ ਉਦਘਾਟਨ। ਇਹ ਤਾਂ ਕਹਿੰਦੇ ਸੀ ਸਾਡੇ ਮਿਸਤਰੀ ਉਦਘਾਟਨ ਕਰਨਗੇ, ਅਸੀਂ ਇਹ ਕਲਚਰ ਖਤਮ ਕਰ ਦਾਂਗੇ ਵੀਆਈਪੀ। ਇਹਦਾ ਉਦੋਂ ਵੀ ਥੱਲੇ ਗਿਰ ਗਏ ਇਹ।
ਕਦੋਂ ਤੱਕ ਬੈਠੇ ਹੋ ਤੁਸੀਂ ਇਸ?
ਅਸੀਂ ਅੱਜ ਜਿੰਨਾ ਚਿਰ ਸਾਡੇ ਲੋਕ ਕਹਿਣਗੇ, ਅਸੀਂ ਓਨਾ ਚਿਰ ਬੈਠੇ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲਾਇਆ ਕੀ?
ਸਰ, ਦੁਨੀਆ ਸਮਝ ਲਓ ਵੀ ਜਿਹੜਾ ਏਰੀਆ ਸੀ ਸਾਰਾ ਤਪਿਆ ਪਿਆ ਸੀ ਪਿਛਲੇ 2 ਮਹੀਨਿਆਂ ਤੋਂ। ਰੋਜ਼ ਡੇਟਾਂ ਦੇ ਡੇਟਾਂ ਸਰਕਾਰ ਦੇ ਨੁਮਾਇੰਦੇ ਦੇ ਰਹੇ ਸੀਗੇ ਵੀ 15 ਤਰੀਕ ਨੂੰ ਜਾਂ 22 ਤਰੀਕ ਨੂੰ ਅਸੀਂ ਉਦਘਾਟਨ ਕਰਾਂਗੇ। ਬੱਚਿਆਂ ਦਾ ਜਾਣਾ ਦੁੱਭਰ ਹੋਇਆ ਪਿਆ ਸੀ ਸਕੂਲ ਜੀ। ਹੋਰ ਜੋ ਸਰਕਾਰੀ ਕੰਮ, ਈਵਨ ਕਿ ਮੇਰਾ ਰੋਜ਼ ਦਾ ਗੇੜਾ ਹੈ, ਕਦੇ ਪਟਵਾਰਖਾਨੇ ਜਾਂ ਸੈਕਟਰੀਏਟ ਦੇ ਵਿੱਚ, ਇੱਥੋਂ ਸ਼ੁਰੂ ਹੋ ਜਾਂਦਾ ਜੀ ਜਾਮ ਤੇ ਅੱਗੇ ਸਰਕਾਰੀ ਸਕੂਲ ਹੈ ਜਿਹੜਾ ਪਰਸਨ ਨਗਰ ਦਾ, ਉੱਥੋਂ ਤੱਕ ਸਾਰੀ ਸੜਕ ਜਾਮ ਰਹਿੰਦੀ ਹੈ ਕਿਉਂਕਿ ਸਾਰਾ ਏਰੀਆ ਉੱਥੋਂ ਦੀ ਲੰਘਦਾ ਹੈ। ਕੱਲ ਪਰਸੋਂ ਸਾਡੇ ਇੱਥੇ ਡੈਥ ਹੋਈ ਹੈ, ਉਹਨਾਂ ਨੇ ਵੀ ਤੁਸੀਂ ਲਾ ਲਓ ਘੁੰਮ ਘੁਮਾ ਕੇ ਉੱਪਰ ਕਿੱਥੇ ਸ਼ਮਸ਼ਾਨ ਘਾਟ ਉੱਥੇ ਆਉਣਾ ਪਿਆ ਉਹਨਾਂ ਨੂੰ। ਤੇ ਰੋਜ਼ ਡੇਟਾਂ ਤੇ ਡੇਟਾਂ ਦੇਈ ਗਏ। ਚਲੋ ਪਹਿਲਾਂ ਡੇਟਾਂ ਦਿੱਤੀਆਂ, ਅਸੀਂ ਕਿਹਾ ਵੀ ਕਰ ਦੇਣਗੇ ਅੱਜ ਸਵੇਰ ਚ, ਪਰ ਹੁਣ ਜੋ ਤਿੰਨ ਚਾਰ ਡੇਟਾਂ ਲੰਘ ਗਈਆਂ ਤੇ ਦਿਨ ਛੋਟੇ ਹੋ ਗਏ, ਧੁੰਦਾਂ ਦਾ ਟਾਈਮ ਹੋ ਗਿਆ ਜੀ, ਠੰਡ ਦਾ, ਤਾਂ ਅਸੀਂ ਸੋਚਿਆ ਸਾਰੇ ਮੁਹੱਲੇ ਨੇ ਜਾਂ ਸਾਰੇ ਏਰੀਏ ਨੇ ਵੀ ਕਿਉਂ ਨਾ ਆਪਾਂ ਹੀ ਉਦਘਾਟਨ ਕਰ ਦਈਏ, ਕਿਉਂਕਿ ਜਿਹੜਾ ਪੁਲ ਆ ਉਹ ਤਾਂ ਕੰਪਲੀਟ ਹੋ ਚੁੱਕਿਆ ਹੈ। ਪਰ ਰਾਜਨੀਤੀਕਰਨ ਕਰਕੇ ਇਹ ਕਹਿੰਦੇ ਜੀ, ਕੋਈ ਕਹਿੰਦਾ ਮੁੱਖ ਮੰਤਰੀ, ਕੱਲ ਇਹਨਾਂ ਦੇ ਮੰਤਰੀ ਸਾਹਿਬ ਵੀ ਆਏ ਸੀ ਭਗਤ ਜੀ, ਤੇ ਉਹਨਾਂ ਤੋਂ ਹੀ ਕਰਵਾ ਲੈਂਦੇ, ਪਰ ਸਰਕਾਰ ਦੀ ਮਨਸ਼ਾ ਇਹਦਾ ਉਦਘਾਟਨ ਕਰਨ ਦੀ ਨਹੀਂ ਹੈਗੀ। ਪਤਾ ਨਹੀਂ ਕੀ ਸੋਚੀ ਜਾਂਦੇ, ਕਿਉਂ ਡਿਲੇ ਕਰੀ ਜਾਂਦੇ ਇਹਨੂੰ।
ਕਹਿੰਦੇ ਅੱਜ ਐਮਐਲਏ 4 ਵਜੇ ਕਰਨਗੇ ਜੀ।
ਉਹ ਤਾਂ ਜੀ ਕੱਲ ਦਾ ਜਦੋਂ ਗਰੁੱਪਾਂ ਦੇ ਵਿੱਚ ਮੈਸੇਜ ਪੈਣ ਲੱਗੇ ਨਾ, ਲੋਕਾਂ ਦਾ ਰੋਹ ਵਧਿਆ, ਤਾਂ ਉਦੋਂ ਫਿਰ ਇਹ ਮੁਸਤੈਦ ਹੋ ਗਏ ਵੀ ਚਲੋ ਮੁੱਖ ਮੰਤਰੀ ਸਾਹਿਬ ਤਾਂ ਦੇਖੋ ਜਦੋਂ ਆਉਣਗੇ ਆਪਾਂ ਹੀ ਕਰ ਦਿਓ। ਜਦ ਕਿ ਆਪਣਾ ਐਮਐਲਏ ਸਾਹਿਬ ਪਿਛਲੇ 2 ਦਿਨਾਂ ਦੇ ਨੀਚੇ ਉਦਘਾਟਨ ਕਰਕੇ ਗਏ, ਜਿਹਦੀ ਲੋੜ ਨਹੀਂ ਸੀ ਅਜੇ, ਜਿਹਦੀ ਲੋੜ ਨਹੀਂ ਸੀ, ਇਹਦੀ ਲੋੜ ਸੀ, ਸੜਕ ਤਿਆਰ ਸੀ ਤੇ ਉਦਘਾਟਨ ਕਰਨ ਦੀ ਜ਼ਰੂਰਤ ਸੀ, ਜਾਣਬੁੱਝ ਕੇ ਇਹਦਾ ਉਦਘਾਟਨ ਨਹੀਂ ਕੀਤਾ।
ਜੇ ਅੱਜ ਉਦਘਾਟਨ ਨਾ ਹੋਇਆ ਫਿਰ ਅਗਲੀ ਕਾਰਵਾਈ?
ਕੱਲ ਨੂੰ ਫਿਰ ਅਸੀਂ ਆਪ ਪੱਥਰ ਚੱਕਾਂਗੇ ਜੀ, ਆਪ ਅਸੀਂ ਕਾਨੂੰਨ ਹੱਥਾਂ ਚ ਲਵਾਂਗੇ। ਇਹ ਪ੍ਰਸ਼ਾਸਨ ਜੋ ਸਾਡੇ ਤੇ ਪਰਚੇ ਕਰਦਾ ਕਰੇ ਜੀ, ਕੋਈ ਚੱਕਰ ਨਹੀਂ।
ਫਿਰ ਸਭ ਕੀ ਕਹਿਣਾ ਚਾਹੋਗੇ? ਲੋਕਾਂ ਦਾ ਧਰਨਾ ਲੱਗਿਆ ਪਿਆ, ਇਹ ਪੁਲਿਸ ਚਾਲੂ ਨਹੀਂ ਕੀਤਾ।
ਸਰ ਦੇਖੋ, ਪਹਿਲਾਂ ਤਾਂ ਧਰਨੇ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗਾ ਸਾਰੇ ਬਠਿੰਡਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਮੁਲਤਾਨੀਆ ਪੁਲ ਫਾਈਨਲੀ ਸਾਡੀ ਪਾਰਟੀ ਦੇ ਹਰ ਇੱਕ ਨੁਮਾਇੰਦੇ ਦੀ ਮਿਹਨਤ ਦੇ ਨਾਲ ਕੰਪਲੀਟ ਹੋ ਚੁੱਕਿਆ ਹੈ। ਬੇਨਤੀ ਬਸ ਇੰਨੀ ਕੁ ਹੈਗੀ ਹੈ ਕਿ ਕਈ ਵਾਰੀ ਸੇਫਟੀ ਰੀਜ਼ਨਸ ਕਰਕੇ ਆਪਾਂ ਨੂੰ ਚੈਕਿੰਗ ਵਗੈਰਾ ਕਰਨੀ ਜ਼ਰੂਰੀ ਹੈ। ਦੇਖੋ, ਆਪਾਂ ਹੁਣੇ ਸ਼ੁਰੂ ਕਰ ਦਈਏ, ਕਈ ਵਾਰੀ ਫਿਰ ਕਿਸੇ ਦਾ ਐਕਸੀਡੈਂਟ ਜਾਂ ਫਿਰ ਕੋਈ ਜਾਨੀ ਨੁਕਸਾਨ ਹੋਣ ਤੋਂ ਬੈਟਰ ਹੈ ਕਿ ਆਪਾਂ 2-4 ਦਿਨ ਲੇਟ ਕਰ ਲਈਏ। ਅਸੀਂ ਉਸੇ ਚੀਜ਼ ਦਾ ਮੁਆਇਨਾ ਕਰਨ ਮੈਂ ਤੇ ਡੀਸੀ ਸਾਹਿਬ ਹੁਣੇ ਇੱਥੇ ਪਹੁੰਚੇ ਹਾਂ ਤੇ ਮੇਰੇ ਖਿਆਲ ਨਾਲ ਹੁਣੇ ਇਹ ਹਫਤਾ ਜੋ ਟ੍ਰਾਇਲ ਰਨ ਕੰਪਲੀਟ ਹੋਣ ਤੋਂ ਬਾਅਦ ਪਬਲਿਕ ਵਾਸਤੇ ਕੰਪਲੀਟਲੀ ਓਪਨ ਕਰ ਦਿੱਤਾ ਜਾਊਗਾ ਮੁਲਤਾਨੀਆ ਪੁਲ ਨੂੰ ਤੇ ਪਬਲਿਕ ਨੂੰ ਸਮਰਪਿਤ ਕਰ ਦਿੱਤਾ ਜਾਊਗਾ।
ਮੇਅਰ ਸਾਹਿਬ, ਕੱਲ ਪੱਤਰਕਾਰ ਨੇ ਇੱਕ ਸਵਾਲ ਪੁੱਛਿਆ ਸੀ ਵਿਧਾਇਕ ਐਮਐਲਏ ਸਾਹਿਬ ਤੋਂ ਇਸੀ ਗੱਲ ਵਾਸਤੇ, ਆਪਣੇ ਪੁਲ ਬਾਰੇ ਤੇ ਬੱਸ ਸਟੈਂਡ ਬਾਰੇ, ਉਦੋਂ ਵੀ ਇਹਨਾਂ ਦੇ ਜਵਾਬ ਨਹੀਂ।
ਸਰ, ਮੈਂ ਕਿਸੇ ਦਾ ਕੁਝ ਨਹੀਂ ਮੈਂ ਦੱਸ ਸਕਦਾ ਵੀ ਉਹਨਾਂ ਨੇ ਕਿਉਂ ਨਹੀਂ ਕੋਈ ਜਵਾਬ ਦਿੱਤਾ। ਮੈਂ ਆਪਣੀ ਗੱਲ ਤੁਹਾਨੂੰ ਦੱਸ ਸਕਦਾ ਕਿ ਮੇਰੀ ਡੀਸੀ ਸਾਹਿਬ ਨਾਲ ਵੀ ਤੇ B&R ਦੀ ਸਾਰੀ ਟੀਮ ਦੇ ਨਾਲ ਮੁਲਤਾਨੀਆ ਪੁਲ ਨੂੰ ਲੈ ਕੇ ਕਾਫੀ ਦੇਰ ਤੋਂ ਮੀਟਿੰਗਸ ਚੱਲ ਰਹੀਆਂ ਕਿ ਆਪਾਂ ਲੋਕਾਂ ਦੀ ਸਹੂਲਤ ਵਾਸਤੇ ਇਹਨੂੰ ਬਣਾ ਰਹੇ ਹਾਂ ਤੇ ਜਲਦ ਤੋਂ ਜਲਦ ਇਹਨੂੰ ਲੋਕਾਂ ਨੂੰ ਸਮਰਪਿਤ ਕਰੀਏ।
ਹੁਣ ਟ੍ਰਾਇਲ ਲਈ ਕਦੋਂ ਚਾਲੂ ਕਰ ਦਿੱਤਾ?
ਸਰ, ਅੱਜ ਮੈਂ ਖੁਦ ਵੀ ਇੱਥੇ ਦੇਖਣ ਆਇਆ ਪਹਿਲੀ ਵਾਰ ਦੁਬਾਰਾ ਤੋਂ ਬਣਨ ਕੰਪਲੀਟ ਹੋਣ ਤੋਂ ਬਾਅਦ, ਤੇ ਡੀਸੀ ਸਾਹਿਬ ਨਾਲ ਮੇਰੇ ਰਸਤੇ 'ਚ ਵੀ ਇਹੀ ਗੱਲ ਹੋ ਰਹੀ ਸੀਗੀ ਕਿ ਇਹਦੀ ਹੁਣੇ ਪ੍ਰੋਪਰ ਚੈਕਿੰਗ ਕਰਾਂਗੇ ਤੇ ਵਿਦਇਨ ਅ ਵੀਕ, ਹਫਤੇ ਦੇ ਵਿੱਚ ਵਿੱਚ ਮੁਲਤਾਨੀਆ ਪੁਲ ਨੂੰ ਪਬਲਿਕਲੀ ਓਪਨ ਕਰ ਦਾਂਗੇ। ਦੇਖੋ, ਪਬਲਿਕ ਵਾਸਤੇ ਹੀ ਬਣਾਇਆ ਗਿਆ ਤੇ ਅਲਟੀਮੇਟਲੀ ਪਬਲਿਕ ਵਾਸਤੇ ਓਪਨ ਕਰਕੇ ਤੇ ਆਵਾਜਾਈ ਬਹੁਤ ਸੌਖੀ ਹੋ ਜੂਗੀ, ਸਾਰੀ ਜੋ ਮੇਨ ਸਹੂਲਤ ਹੈਗੀ ਹੈ ਪਬਲਿਕ ਨੂੰ ਉਹ ਮਿਲੂ।
ਮੇਅਰ ਸਾਹਿਬ, ਟ੍ਰਾਇਲ ਵਿੱਚ ਇੰਨੀ ਦੇਰੀ ਕਿਉਂ? ਲੋਕ ਕਹਿੰਦੇ ਆ ਵੀ ਜਿਹੜਾ ਧਰਨਾ ਕਰ ਰਹੀ, ਉਹ ਕਹਿੰਦੇ ਕਾਫੀ ਦੇਰ ਤੱਕ ਕੰਪਲੀਟ ਹੋਇਆ, ਟ੍ਰਾਇਲ ਵੀ ਪਹਿਲਾਂ ਕਰ ਦੇਣਾ ਚਾਹੀਦਾ ਸੀ।
ਨਹੀਂ, ਕਈ ਵਾਰੀ ਵਿੱਚ ਕੁਝ ਕਮੀਆਂ ਪੇਸ਼ੀਆਂ ਰਹਿ ਸਕਦੀਆਂ ਨੇ ਤੇ ਇਹ ਪਾਰਟ ਆਫ the process ਹੈਗਾ ਜੀ, ਆਪਾਂ ਸਾਰੇ ਜਾਣਦੇ ਹੈਗੇ ਆ ਤੇ ਕੋਈ ਇਸ਼ੂ ਵਾਲੀ ਗੱਲ ਨਹੀਂ ਹੈ, ਨਾਲ ਦੀ ਨਾਲ ਸ਼ੁਰੂ ਹੋ ਜਾਣਾ।
ਹੁਣ ਧਰਨਾਕਾਰੀ
ਅੱਜ ਨਹੀਂ ਖੋਲ੍ਹਿਆ ਜਾਊਗਾ ਜੀ? ਅੱਜ ਨਹੀਂ ਖੋਲ੍ਹਿਆ ਜਾਊਗਾ ਇਹ?
ਨਹੀਂ, ਅੱਜ ਨਹੀਂ, ਅੱਜ ਟ੍ਰਾਇਲ ਰਨ ਹੈਗਾ।
ਜਿਹੜੇ ਧਰਨਾਕਾਰੀ ਉਹਨਾਂ ਦਾ ਫਿਰ ਕੀ ਕਰਨਾ?
ਸਰ, ਮੈਂ ਸਾਰੇ ਧਰਨਾਕਾਰੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਪੁਲ ਤੁਹਾਡਾ ਹੀ ਪੁਲ ਹੈ, ਕਿਸੇ ਹੋਰ ਦਾ ਪੁਲ ਨਹੀਂ, ਬਠਿੰਡਾ ਵਾਸੀਆਂ ਲਈ ਪੁਲ ਹੈ ਇਹ।
ਤੇ ਐਮਐਲਏ ਸਾਹਿਬ ਤਾਂ ਉਦਘਾਟਨ ਕਰ ਰਹੇ ਆ।
4 ਵਜੇ ਦਾ
ਉਹਨਾਂ ਦਾ ਅੱਜ 4 ਵਜੇ ਦਾ ਮੈਸੇਜ ਪਾਇਆ ਵੀ ਉਦਘਾਟਨ।
ਸਰ, ਮੈਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ। ਮੈਂ ਤੁਹਾਨੂੰ ਫਿਰ ਤੋਂ ਇੱਕੋ ਹੀ ਗੱਲ ਦੁਬਾਰਾ ਦੱਸਣਾ ਚਾਹੂੰਗਾ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਹੁਣੇ ਅੱਜ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਤੇ ਇਹ ਪੁਲ ਦਾ ਟ੍ਰਾਇਲ ਰਨ ਹੈਗਾ।
ਨਹੀਂ, ਮੈਂ ਆਪਣੇ ਵਿਧਾਇਕ ਆਣਗੇ?
Within a week.
ਤੁਹਾਡੀ ਗੱਲ ਹੋਈ ਹੈ ਕੋਈ ਵਿਧਾਇਕ?
ਸਰ, ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਆਪਣੇ ਆਪ ਨੂੰ ਜਾਣਦਾ ਤੇ ਡੀਸੀ ਸਾਹਿਬ ਨੂੰ ਜਾਣਦਾ। ਮੈਂ
ਹਫਤਾ ਜਿਹੜਾ ਹੈਗਾ ਸ਼ਹੀਦੀ ਦਿਹਾੜਾ ਹੈ ਛੋਟੇ ਸਾਹਿਬਜ਼ਾਦਿਆਂ ਦਾ, ਔਰ ਇਹ ਉਹ ਦਿਹਾੜਾ ਹੈ ਜਦੋਂ ਕੱਲਾ ਸਾਡੇ ਇਸ ਇਲਾਕੇ 'ਚ ਨਹੀਂ, ਜੇ ਤੁਸੀਂ ਰੋਪੜ ਵੱਲ, ਅਨੰਦਪੁਰ ਸਾਹਿਬ ਵੱਲ ਜਾਓ ਨਾ, ਲੋਕ ਆਪਦੇ ਬੈੱਡਾਂ ਤੇ ਨਹੀਂ ਸੌਂਦੇ, ਉਹ ਇਸ ਨੂੰ ਮਾਤਮ ਵਜੋਂ ਮਨਾਉਂਦੇ ਆ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਇਸ ਹਫਤੇ 'ਚ ਹੋਈ ਸੀ। ਇਸ ਦਾ ਅਸੀਂ ਉਦਘਾਟਨ ਇਸ ਕਰਕੇ ਨਹੀਂ ਸੀ ਕਰਨਾ। ਸਾਡਾ ਪੁਲ ਜਿਹੜਾ ਤਿਆਰ ਹੋ ਗਿਆ, ਪਰ ਇਹਦੀ ਟੈਸਟਿੰਗ ਹੁੰਦੀ ਹੈ ਟੈਕਨੀਕਲੀ। ਅੱਜ ਅਸੀਂ ਟੈਕਨੀਕਲੀ ਟੈਸਟਿੰਗ ਦੇ ਤੌਰ ਤੇ ਇਹਨੂੰ ਚਾਲੂ ਕੀਤਾ। ਇਹ 8-10 ਦਿਨ ਟੈਸਟਿੰਗ ਹੋਏਗੀ। ਅਜੇ ਇਸ ਦੇ ਵਿੱਚ ਕੁਝ ਕੰਮ ਰਹਿੰਦਾ, ਜਿਵੇਂ ਲਾਈਟਾਂ ਲੱਗਣ ਵਾਲੀਆਂ ਰਹਿੰਦੀਆਂ ਨੇ। ਥੋੜਾ ਬਹੁਤਾ ਟੈਸਟਿੰਗ ਦੇ ਵਿੱਚ ਜਿੱਥੇ ਕਿਤੇ ਟੈਕਨੀਕਲ ਬੰਦਿਆਂ ਨੂੰ ਡਿਫੀਕਲਟੀ ਆਏਗੀ, ਉਹ ਉਸ ਨੂੰ ਦਰੁਸਤ ਕਰਨਗੇ।
ਵੱਡੀਆਂ ਛੋਟੀਆਂ ਸਾਰੀ ਗੱਡੀ ਚੱਲਣੀ ਹੋਣੀ?
ਹਾਂਜੀ, ਵੱਡੀ ਲੋਕਾਂ ਦੀ ਸਹੂਲਤ ਵਾਸਤੇ ਅੱਜ ਤਾਂ ਅਸੀਂ ਚਾਲੂ ਕਰਨਾ ਟੈਸਟਿੰਗ ਵਾਸਤੇ, ਕਿਉਂਕਿ ਇਹਦੀ ਟੈਸਟਿੰਗ ਹੋਣੀ ਹੈ, ਨਾ ਕਿ ਚਾਲੂ ਹੋਣੀ ਹੈ। ਇਹਦਾ ਜਿਹੜਾ
ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਚਾਲੂ ਕਰਨਾ ਹੈ, ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਰਸਤਾ ਖੋਲਤਾ, ਉਹਦੇ ਬਾਰੇ ਕੀ ਕਹਿ ਰਹੇ ਹੋ ਤੁਸੀਂ?
ਨਹੀਂ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਕਿਉਂਕਿ ਅੱਜ ਸਾਡਾ ਤਾਂ ਕੱਲ ਦਾ ਪ੍ਰੋਗਰਾਮ ਆਲਰੇਡੀ ਅੱਜ 4 ਵਜੇ ਰੱਖਿਆ ਹੋਇਆ ਸੀ। ਤੇ ਮੈਂ ਇਹਨਾਂ ਗੱਲਾਂ ਦੇ ਵਿੱਚ ਬਹੁਤਾ ਵਾਦ ਵਿਵਾਦ ਵਿੱਚ ਪੈਂਦਾ ਨਹੀਂ ਹੁੰਦਾ। ਉਹ ਉਹਨਾਂ ਨੂੰ ਪਤਾ ਹੋ ਸਕਦਾ ਹੈ।
ਉਹ ਕਹਿੰਦੇ ਜੀ, ਧਰਨਾਕਾਰੀ ਕਹਿੰਦੇ ਵੀ ਜਦੋਂ ਦਾ ਅਸੀਂ ਕੱਲ ਦਾ ਰੌਲਾ ਪਾ ਰਹੇ ਹਾਂ, ਉਸ ਤੋਂ ਬਾਅਦ ਇਹ ਜਿਹੜਾ ਪ੍ਰੋਗਰਾਮ ਲਿਖਿਆ ਗਿਆ।
ਉਹਨਾਂ ਦੀ ਖੁਸ਼ੀ ਵਾਸਤੇ ਬਹੁਤ ਵਧੀਆ ਗੱਲ ਹੈ ਇਹ, ਉਹਨਾਂ ਦਾ ਮਨ ਖੁਸ਼ ਹੋ ਜਾਏਗਾ। ਮੈਂ ਤਾਂ ਅੱਜ ਤੋਂ ਪਹਿਲਾਂ ਤਕਰੀਬਨ ਮੇਰਾ ਖਿਆਲ ਹੈ ਵੀ 8-7 ਵਾਰੀ ਲਾਈਵ ਹੋ ਚੁੱਕੇ ਹਾਂ ਵੀ ਇਹ ਪੁਲ ਜਿਹੜਾ ਹੈਗਾ ਇਸ ਦਿਨ ਨੂੰ ਤਿਆਰ ਹੋ ਜਾਏਗਾ।
ਸਰ, ਟ੍ਰਾਇਲ ਦਾ ਮਤਲਬ ਸਵੇਰੇ ਸ਼ਾਮ ਦੋਨੋਂ ਟਾਈਮ ਖੁੱਲੇਗਾ?
ਨਹੀਂ, ਲਗਾਤਾਰ ਹੀ ਖੁੱਲੇਗਾ। ਹਾਂ, ਟ੍ਰਾਇਲ ਲਗਾਤਾਰ ਹੀ ਖੁੱਲੇਗਾ।
ਸਰ, ਜਦੋਂ ਲਾਈਟਿੰਗ ਦਾ
ਸਾਨੂੰ ਸਭ ਤੋਂ ਵੱਡੀ ਗੱਲ ਹੈ, ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਕੋਈ ਇਸ ਤਰ੍ਹਾਂ ਦਾ ਉਦਘਾਟਨ ਨਹੀਂ ਕਰਨਾ ਚਾਹੀਦਾ। ਇਹ ਟੋਟਲ ਪੰਜਾਬ ਦੇ ਲੋਕ ਇਸ ਨੂੰ ਬੁਰਾ ਮੰਨਦੇ ਆ, ਇਸ ਕਰਕੇ ਅਸੀਂ ਇਸ ਨੂੰ ਨਹੀਂ ਸੀ ਕਰਨਾ। ਅਸੀਂ ਚਾਲੂ ਕਰਨਾ ਸੀ ਲੋਕਾਂ ਦੀ ਸਹੂਲਤ ਵਾਸਤੇ, ਉਹ ਅਸੀਂ ਅੱਜ ਚਾਲੂ ਕਰਤਾ ਹੈ। ਔਰ ਨਾਲ ਇਹਦਾ ਜਿਹੜਾ ਕੋਈ ਟੈਕਨੀਕਲ ਬੰਦੇ ਇਸ ਨੂੰ ਦੇਖ ਲੈਣਗੇ, ਜੇ ਇਹਦੀ ਕੋਈ ਡਿਫੀਕਲਟੀ ਹੋਏਗੀ ਚਾਲੂ।
ਐਮਐਲਏ ਸਾਹਿਬ, ਜਦੋਂ ਇੱਥੋਂ ਅਸੀਂ ਯੂ ਟਰਨ ਲੈਂਦੇ ਹਾਂ ਤੇ ਇੱਕ ਛੋਟਾ ਜਿਹਾ ਖੰਭਾ ਇਹਦੇ ਸੈਂਟਰ 'ਚ ਆਉਂਦਾ ਹੈ, ਜਦੋਂ ਅਸੀਂ ਠੰਡੀ ਸੜਕ ਨੂੰ ਮੁੜਦੇ ਹਾਂ ਉਹਦੇ ਨਾਲ ਕਾਫੀ ਐਕਸੀਡੈਂਟ ਹੋ ਰਹੇ ਨੇ। ਸਿਰਫ 3 ਸਾਢੇ ਫੁੱਟ ਦਾ ਸੜਕ ਦੇ ਵਿਚਾਲੇ ਹੈ।
ਕੋਈ ਨਹੀਂ ਜੀ, ਤੁਸੀਂ ਧਿਆਨ ਚ ਲਿਆਤਾ ਹੈ। ਇਹ ਮੈਂ ਜਿਹੜੇ ਐਕਸੀਅਨ PWD ਹੈ ਉਹਨਾਂ ਨੂੰ ਕਹਿ ਦਿਓ, ਉਹ ਚੈੱਕ ਕਰ ਲੈਣਗੇ। ਅਗਰ ਉਹਨੂੰ ਕੋਈ ਰਿਮੂਵ ਕਰਨ ਵਾਲੀ ਗੱਲ ਹੋਈ, ਇੱਧਰ ਉੱਧਰ ਸ਼ਿਫਟ ਕਰਕੇ ਉਹ ਹੋ ਸਕਦਾ ਹੋਇਆ।
ਸਰ, ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈਗਾ ਕਿ ਇਹ ਸਿਰਫ ਮੁੱਖ ਮੰਤਰੀ ਸਾਹਿਬ ਦਾ ਟਾਈਮ ਨਹੀਂ ਮਿਲ ਰਿਹਾ, ਉਹਦੇ ਕਰਕੇ ਦੇਰੀ ਕੀਤੀ ਗਈ।
ਨਹੀਂ, ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜਿਆਂ ਦੇ ਵਿੱਚ ਇਕੱਲੇ ਬਠਿੰਡੇ ਨਹੀਂ, ਸਾਰੇ ਪੰਜਾਬ ਦੇ ਵਿੱਚ ਕੋਈ ਵੀ ਉਦਘਾਟਨ ਨਹੀਂ ਕਰਨਾ ਔਰ ਨਾ ਹੀ ਅਸੀਂ ਕਰ ਰਹੇ ਹਾਂ। ਇਹ ਤਾਂ ਲੋਕਾਂ ਦੀ ਸਹੂਲਤ, ਇੱਕ ਤਾਂ ਲੋਕਾਂ ਦੀ ਸਹੂਲਤ ਵਾਸਤੇ ਖੁੱਲ ਜਾਏਗਾ, ਦੂਜਾ ਜਿਹੜੀ ਹੈ ਟੈਸਟਿੰਗ ਹੋ ਜਾਏਗੀ, ਟ੍ਰਾਇਲ ਹੋ ਜਾਏਗਾ, ਉਹ ਟ੍ਰਾਇਲ ਵਾਸਤੇ
ये सितंबर में कंप्लीट होना था सर।
ਆਵਾਜਾਈ ਤਾਂ ਸ਼ੁਰੂ ਹੋਈ ਜਾਣੀ ਆ ਹੁਣ।
ਆਵਾਜਾਈ ਚੱਲ ਚੱਲ
ਲੋਕਾਂ ਨੂੰ ਆਉਣ ਜਾਣ ਨੂੰ ਕੀ
ਅੱਜ ਸ਼ੁਰੂ ਕਰ ਦਿੱਤੀ ਗਈ।
ਹਾਂਜੀ
ਮਤਲਬ ਆ ਲੋਕਾਂ ਨੂੰ?
पुल जो अपना
ਜੀ
ਕੰਪਲੀਟ ਹੋਣ 'ਚ
Thank you ਜੀ।
एमएलए साहब, सितंबर में पुल कंप्लीट
ਸੋ ਤੁਸੀਂ ਦੇਖੋ, ਐਮਐਲਏ ਸਾਹਿਬ ਨੇ ਕਿਹਾ
ਜੀ,
होना था, उसकी सितंबर में कंप्लीट होना था, उसकी क्या वजह रही लेट?
ਵੀ ਅੱਜ ਅਸੀਂ ਇਹ ਟੈਸਟਿੰਗ ਦੇ ਲਈ ਇਹ ਖੋਲ੍ਹਿਆ।
ਇਹ ਰੇਲਵੇ ਵਾਲੇ ਨਾਲ ਥੋੜੀ ਕੋਈ ਇਸ਼ੂ ਸੀਗਾ, ਉਹਦੇ ਕਰਕੇ ਲੇਟ ਹੋ ਗਿਆ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹਦੇ ਨਾਲ ਜਿਹੜੇ ਖੱਬੇ ਪਾਸੇ ਪੁਲ ਬਣ ਰਹੇ, ਉਹ 5, 5.5 ਸਾਲ ਹੋ ਗਏ। ਇਹ ਸਿਰਫ ਸਤੰਬਰ 'ਚ 2 ਸਾਲ ਦਾ ਪੀਰੀਅਡ ਸੀ, ਸਿਰਫ 2 ਸਾਲ ਤੋਂ 2 ਮਹੀਨੇ ਉੱਤੇ ਗਏ ਹੈ, ਜਿਹੜਾ ਪੁਲ ਬੜੇ ਸਮੇਂ ਨਾਲ ਬਣ ਕੇ ਤਿਆਰ ਹੋਇਆ।
ਸਰ, ਲਾਈਟਿੰਗ ਦਾ ਕੰਮ ਕਦੋਂ ਤੱਕ ਹੋ ਜਾਏਗਾ?
ਇਹ ਬਸ ਮੇਰਾ ਖਿਆਲ 8-10 ਦਿਨ ਚ ਹੋ ਜਾਏਗਾ।